ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਆਪਾਂ ਬਣਾਵਾਂਗੇ ਮੇਦੂ ਵੜਾ ਤੇ ਨਾਲ ਸਾਂਬਰ ਦੀ ਰੈਸਿਪੀ, ਤੇ ਚਲੋ ਜੀ ਕਰਦੇ ਆ ਫਿਰ ਸ਼ੁਰੂ।
ਸਾਂਬਰ ਬਣਾਉਣ ਲਈ ਮੈਂ ਲਏ ਨੇ ਦੋ ਟਮਾਟਰ, ਫਲੀਆਂ, ਗਾਜਰਾਂ, ਬੈਂਗਣ ਤੇ ਘੀਆ। ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਵੀ ਸਬਜ਼ੀ ਪਾਣੀ ਚਾਹੁੰਦੇ ਹੋ ਪਾ ਸਕਦੇ ਹੋ, ਬਸ ਭਿੰਡੀ ਵਗੈਰਾ ਨਾ ਪਾਇਓ। ਤੇ ਇਹਦੇ ਵਿੱਚ ਆਪਾਂ ਤੋਰੀਆਂ ਵੀ ਪਾ ਸਕਦੇ ਹਾਂ, ਪੇਠਾ ਵੀ ਪਾ ਸਕਦੇ ਹਾਂ, ਡਰਮ ਸਟਿਕ ਵੀ ਪਾ ਸਕਦੇ ਹਾਂ। ਤੇ ਜਿਹੜਾ ਬੈਂਗਣ ਹੈ ਮੈਂ ਪੂਰਾ ਨਹੀਂ ਪਾਉਂਗੀ, ਮੈਂ ਅੱਧੇ ਤੋਂ ਵੀ ਅੱਧਾ ਹੀ ਪਾਉਂਗੀ, ਚੌਥਾ ਹਿੱਸਾ ਹੀ ਪਾਉਂਗੀ, ਕਿਉਂਕਿ ਇਹ ਵੱਡਾ ਹੈ, ਮੈਨੂੰ ਛੋਟੇ ਵਾਲੇ ਬੈਂਗਣ ਮਿਲੇ ਨਹੀਂ ਹੈਗੇ। ਤੇ ਲੋ ਜੀ, ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਸਵਾਰ ਲੈਂਦੇ ਹਾਂ, ਕੱਟ ਵੱਢ ਲੈਂਦੇ ਹਾਂ, ਫਿਰ ਆਪਾਂ ਮਿਲਦੇ ਹਾਂ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਸਬਜ਼ੀਆਂ ਨੂੰ ਧੋ ਸਵਾਰ ਲਿਆ। ਹੁਣ ਆਪਾਂ ਇਹਨਾਂ ਨੂੰ ਮੋਟਾ-ਮੋਟਾ ਜਿਹਾ ਬਸ ਜਿਵੇਂ ਰਫ ਰਫ ਜਿਹਾ ਕੱਟ ਲੈਣਾ, ਕਿਉਂਕਿ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਜਦੋਂ ਸੀਟੀਆਂ ਲਵਾਵਾਂਗੇ ਨਾ ਤੇ ਇਹਨਾਂ ਨੇ ਗਲ ਹੀ ਜਾਣਾ ਆਪਣੇ ਆਪ। ਤਾਂ ਇਸ ਲਈ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਵੀ ਸਾਈਜ਼ ਕੱਟਣਾ ਚਾਹੁੰਦੇ ਹੋ ਉਹਨਾਂ ਨੂੰ ਕੱਟ ਸਕਦੇ ਹੋ। ਇਹ ਹੈਗੀ ਹੈ ਤੂਰ ਦਾਲ, ਜਿਹਨੂੰ ਆਪਾਂ ਕਹਿ ਦਿੰਦੇ ਆ ਅਰਹਰ ਦੀ ਦਾਲ ਵੀ, ਤੇ ਇਹਨੂੰ ਅਸੀਂ ਧੋ ਸਵਾਰ ਕੇ ਪਹਿਲਾਂ ਰੱਖ ਲਵਾਂਗੇ। ਤੇ ਲੋ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਸਵਾਰ ਲਿਆ। ਹੁਣ ਆਪਾਂ ਕੁੱਕਰ ਲੈ ਕੇ ਇਹਦੇ ਵਿੱਚ ਤੇਲ ਪਾਵਾਂਗੇ। ਮੈਂ ਇਹਦੇ ਵਿੱਚ ਸਰੋਂ ਦਾ ਤੇਲ ਪਾਇਆ, ਤੁਸੀਂ ਜਿਹੜਾ ਖਾਂਦੇ ਹੋ ਤੁਸੀਂ ਉਹ ਪਾ ਸਕਦੇ ਹੋ। ਤੇਲ ਗਰਮ ਹੋ ਚੁੱਕਿਆ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਸਬਜ਼ੀਆਂ ਨੂੰ ਹਲਕਾ ਹਲਕਾ ਜਿਹਾ ਭੁੰਨ ਲਵਾਂਗੇ ਸਾਰੀਆਂ ਨੂੰ ਪਾ ਕੇ। ਬਸ ਇੱਕ ਅੱਧਾ ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣੀ ਆ ਦਾਲ, ਜਿਹੜੀ ਆਪਾਂ ਧੋਤੀ ਸਵਾਰੀ ਪਈ ਸੀ। ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ ਤੇ ਨਾਲ ਹੀ ਪਾ ਦੇਣਾ ਆਪਾਂ ਲੂਣ ਸਵਾਦ ਅਨੁਸਾਰ, ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਪਾਣੀ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਹੁਣ ਇਹਨੂੰ ਆਪਾਂ ਸੀਟੀਆਂ ਲੱਗਣ ਦੇਵਾਂਗੇ ਤਿੰਨ ਤੋਂ ਚਾਰ। ਤਾਂ ਕੁੱਕਰ ਦੀ ਭਾਫ ਨਿਕਲ ਚੁੱਕੀ ਹੈ ਤੇ ਹੁਣ ਦੇਖੋ ਵੀ ਇਹ ਵੀ ਆਪਣੀ ਜਿਹੜੀਆਂ ਸਬਜ਼ੀਆਂ ਨੇ ਤੇ ਆਪਣੀ ਜਿਹੜੀ ਦਾਲ ਹੈ ਬਿਲਕੁਲ ਗਲ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਲਾਵਾਂਗੇ ਇਹਨੂੰ ਤੜਕਾ। ਚੰਗੀ ਤਰ੍ਹਾਂ ਇਸ ਤਰ੍ਹਾਂ ਘੋਲ ਦੇਵਾਂਗੇ ਤਾਂ ਜੋ ਜਿਹੜੀ ਦਾਲ ਹੈ ਬਿਲਕੁਲ ਹੀ ਗਲ ਜਵੇ। ਦੇਖੋ ਬਹੁਤ ਹੀ ਸ਼ਾਨਦਾਰ ਹੈ ਜਿਹੜਾ ਸਾਡਾ ਸਾਂਬਰ ਬਣ ਕੇ ਤਿਆਰ ਹੋਇਆ। ਜੇ ਤੁਹਾਨੂੰ ਇਹ ਗਾੜਾ ਲੱਗ ਰਿਹਾ ਤਾਂ ਤੁਸੀਂ ਇਹਦੇ ਵਿੱਚ ਪਾਣੀ ਹੋਰ ਪਾ ਸਕਦੇ ਹੋ, ਮੈਂ ਤਾਂ ਨਹੀਂ ਪਾਉਂਗੀ, ਮੈਨੂੰ ਤਾਂ ਇਦਾਂ ਦਾ ਹੀ ਵਧੀਆ ਲੱਗਦਾ। ਜਿਹੜਾ ਆਪਾਂ ਆਹ ਤਿਆਰ ਕੀਤਾ ਪਿਆ ਆਪਣਾ ਸਾਂਬਰ, ਇਹਦੇ ਵਿੱਚ ਪਾਵਾਂਗੇ ਆਪਾਂ ਚਮਚਾ ਕੁ ਸ਼ੱਕਰ ਟੇਸਟ ਲਈ, ਪਾਵਾਂਗੇ ਇਮਲੀ ਦਾ ਪਾਣੀ, ਜਿਹੜਾ ਮੈਂ ਭਿਉਂ ਕੇ ਰੱਖੀ ਹੋਈ ਸੀ ਇਮਲੀ, ਦਸ ਪੰਦਰਾਂ ਮਿੰਟ ਲਈ ਭਿਉਂ ਕੇ ਰੱਖੀ ਸੀ। ਇਹ ਬਿਨਾਂ ਬੀਜ ਵਾਲੀ ਇਮਲੀ ਹੈ ਤੇ ਇਹਨੂੰ ਆਪਾਂ ਹੁਣ ਪਾਣੀ ਇਹਦਾ ਪੁਣ ਕੇ ਪਾਵਾਂਗੇ ਤਾਂ ਜੋ ਇਮਲੀ ਦੇ ਜਿਹੜੇ ਡੱਕੇ ਜਿਹੇ ਨੇ ਉਹ ਵਿੱਚ ਨਾ ਜਾਣ। ਹੁਣ ਆਪਾਂ ਸਾਂਬਰ ਨੂੰ ਤੜਕਾ ਮਾਰਦੇ ਹਾਂ। ਇਹਦੇ ਵਾਸਤੇ ਲਿਆ ਮੈਂ ਸਰੋਂ ਦਾ ਤੇਲ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਇਹਦੇ 'ਚ ਆਪਾਂ ਪਾਵਾਂਗੇ ਰਾਈ। ਰਾਈ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਕੜੀ ਪੱਤੇ। ਕੜੀ ਪੱਤੇ ਕੜੀ ਪੱਤੇ ਬਹੁਤ ਜ਼ਿਆਦਾ ਪਾਇਓ ਤੇ ਬਹੁਤ ਹੀ ਸਵਾਦ ਲੱਗਦੀ ਹੈ ਕਿਉਂਕਿ ਇਹਦੇ ਨਾਲ। ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ।
ਲਾਲ ਮਿਰਚ ਸਿਰਫ ਰੰਗ ਹੀ ਹੈ ਇਹਦਾ, ਕੋਈ ਮਤਲਬ ਤਿੱਖਾਪਨ ਨਹੀਂ ਹੁੰਦਾ। ਤੇ ਨਾਲ ਹੀ ਆਪਾਂ ਪਾਵਾਂਗੇ ਆਪਣਾ ਸਾਂਬਰ ਮਸਾਲਾ। ਚੰਗੀ ਤਰ੍ਹਾਂ ਘੁਮਾ ਫਿਰਾ ਦੇਵਾਂਗੇ ਤਾਂ ਜੋ ਸਾਂਬਰ ਮਸਾਲਾ ਵੀ ਥੋੜਾ ਜਿਹਾ ਭੁੰਨਿਆ ਜਾਵੇ। ਤੇ ਇਹਨੂੰ ਸਾਰੇ ਨੂੰ ਆਪਾਂ ਆਪਣੇ ਜਿਹੜਾ ਸਾਂਬਰ ਹੈ ਉਹਦੇ ਵਿੱਚ ਮਿਕਸ ਕਰ ਦੇਣਾ। ਦੇਖੋ ਸਾਡਾ ਸਾਂਬਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਪੂਰਾ ਗਾੜਾ ਗਾੜਾ। ਜੇਕਰ ਤੁਹਾਨੂੰ ਪਹਿਲਾਂ ਵੀ ਮੈਂ ਕਿਹਾ ਵੀ ਪਤਲਾ, ਸੌਰੀ, ਗਾੜਾ ਲੱਗੇ ਤਾਂ ਤੁਸੀਂ ਇਹਨੂੰ ਪਤਲਾ ਕਰ ਲੈਣਾ ਪਾਣੀ ਪਾ ਕੇ। ਤੇ ਚਾਵਲਾਂ ਦੇ ਨਾਲ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਵੜੇ ਦੀ ਤਿਆਰੀ। ਵੜੇ ਵਾਸਤੇ ਮੈਂ ਰਾਤ ਭਰ ਪਾਣੀ ਦੇ ਵਿੱਚ ਡੁਬੋ ਕੇ ਰੱਖੀ ਸੀਗੀ ਆਪਣੀ ਉੜਦ ਦੀ ਦਾਲ, ਧੋਤੇ ਮਾਂਹ ਦੀ ਦਾਲ ਜਿਹਨੂੰ ਕਹਿ ਦਿੰਦੇ ਆ, ਨਾਲ ਆਪਣੀ ਮੂੰਗੀ ਦੀ ਦਾਲ। ਦੋਨਾਂ ਨੂੰ ਆਪਾਂ ਇੱਕ ਬਰਾਬਰ ਭਿਉਂ ਕੇ ਰੱਖਿਆ ਹੋਇਆ ਸੀ ਰਾਤ ਭਰ। ਤੇ ਇਹਨੂੰ ਹੁਣ ਆਪਾਂ ਮਿਕਸਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕਰ ਲੈਣਾ ਗ੍ਰਾਈਂਡ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਹਰੀ ਮਿਰਚ ਤੇ ਛੋਟਾ ਜਿਹਾ ਅਦਰਕ ਦਾ ਟੁਕੜਾ, ਇੱਕ ਚਮਚਾ ਜੀਰਾ, ਲੂਣ ਆਪਣੇ ਸਵਾਦ ਅਨੁਸਾਰ, ਥੋੜਾ ਜਿਹਾ ਪਾਣੀ, ਕਿਉਂਕਿ ਆਪਾਂ ਦਾਲ ਨੂੰ ਪਾਣੀ ਚੋਂ ਕੱਢ ਲਿਆ ਸੀ ਇਸ ਲਈ ਸੁੱਕੀ ਸੁੱਕੀ ਜਿਹੀ ਰਹੂਗੀ। ਪਾਣੀ ਪਾ ਕੇ ਹੁਣ ਆਪਾਂ ਇਹਨੂੰ ਲਵਾ ਦੇਣਾ ਇੱਕ ਗੇੜਾ। ਦੇਖੋ ਇਹ ਬਿਲਕੁਲ ਪੀਸਿਆ ਜਾ ਚੁੱਕਿਆ, ਇਹਨੂੰ ਆਪਾਂ ਦਰਦਰਾ ਨਹੀਂ ਪੀਸਿਆ ਹੈਗਾ, ਬਿਲਕੁਲ ਹੀ ਬਰੀਕ ਪੀਸਿਆ। ਇਹਨੂੰ ਆਪਾਂ ਕਿਸੇ ਖੁੱਲੇ ਜਿਹੇ ਭਾਂਡੇ 'ਚ ਕੱਢ ਲੈਂਦੇ ਹਾਂ ਕਿਉਂਕਿ ਆਪਾਂ ਇਹਨੂੰ ਥੋੜੀ ਕੁ ਦੇਰ ਫੈਂਟਾਂਗੇ। ਤੇ ਦੇਖੋ ਬਸ ਉਹਨਾਂ ਨੂੰ ਹੱਥਾਂ ਨਾਲ ਹੀ ਇਸ ਤਰ੍ਹਾਂ ਆਪਾਂ ਫੈਂਟ ਦੇਣਾ, ਤਿੰਨ ਚਾਰ ਮਿੰਟ ਆਪਾਂ ਫੈਂਟੀ ਜਾਵਾਂਗੇ ਇਹਨੂੰ। ਤੇ ਇਹਦੇ ਵਿੱਚ ਆਪਾਂ ਕੁਝ ਨਹੀਂ ਪਾਣਾ ਹੈਗਾ, ਬਿਨਾਂ ਕੁਝ ਪਾਏ ਜਾਂ ਕੋਈ ਇਨੋ ਜਾਂ ਕੁਝ ਬੇਕਿੰਗ ਪਾਊਡਰ ਕੁਝ ਨਹੀਂ ਪਾਣਾ, ਬਸ ਇਦਾਂ ਹੀ ਫੈਂਟਣਾ ਇਹ। ਤੇ ਲੋ ਹੁਣ ਇਹ ਚੰਗੀ ਤਰ੍ਹਾਂ ਫੈਂਟਿਆ ਜਾ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਜਿਹਾ ਕੱਟ ਕੇ ਪਿਆਜ਼। ਇਹ ਬਿਲਕੁਲ ਹੀ ਆਪਸ਼ਨਲ ਹੈ, ਪਾਣਾ ਹੋਇਆ ਪਾ ਲਿਓ ਸਵਾਦ ਅਨੁਸਾਰ। ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਕਸੂਰੀ ਮੇਥੀ, ਜੇ ਤੁਹਾਡੇ ਕੋਲ ਧਨੀਆ ਹੋਇਆ ਤਾਂ ਧਨੀਆ ਵੀ ਪਾ ਲਿਓ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਲੋ ਜੀ ਆਪਣਾ ਇਹ ਬੈਟਰ ਵੀ ਬਿਲਕੁਲ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਰੱਖ ਲੈਣੀ ਹੈ ਕੜਾਈ, ਤੇ ਕੜਾਈ ਦੇ ਵਿੱਚ ਪਾ ਦੇਣਾ ਆਪਾਂ ਤੇਲ। ਚੰਗੀ ਤਰ੍ਹਾਂ ਤੇਲ ਨੂੰ ਗਰਮ ਹੋਣ ਦੇਵਾਂਗੇ। ਬਸ ਹੁਣ ਦੇਖੋ ਹਲਕਾ ਜਿਹਾ ਤੇਲ ਲਗਾ ਕੇ ਇਸ ਤਰ੍ਹਾਂ ਪੇੜਾ ਰੱਖਾਂਗੇ ਆਪਾਂ ਇਸ ਤਰ੍ਹਾਂ। ਜਿਹੜਾ ਆਪਾਂ ਬੈਟਰ ਤਿਆਰ ਕੀਤਾ ਸੀ ਉਹਨੂੰ ਆਪਾਂ ਇੱਦਾਂ ਰੱਖ ਲੈਣਾ। ਤੇ ਇਹਦੇ ਨਾਲ ਨਾ ਆਪਾਂ ਪਾਣੀ ਦੀ ਹੈਲਪ ਦੇ ਨਾਲ, ਚਾਹੇ ਤੁਸੀਂ ਘਿਓ ਨਾਲ ਕਰ ਲਿਓ, ਇਹਨੂੰ ਆਪਾਂ ਛੋਟੀ ਜਿਹੀ ਇਸ ਤਰ੍ਹਾਂ ਵਿੱਚ ਇਹਦੇ ਮੋਰੀ ਜਿਹੀ ਕਰ ਦੇਣੀ ਹੈ, ਵੜੇ ਦੀ ਸ਼ੇਪ ਦੇ ਦੇਣੀ ਹੈ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਬਸ ਇੱਦਾਂ ਆਪਾਂ ਪੁੱਠਾ ਹੱਥ ਕਰਕੇ ਰੱਖ ਦੇਣਾ। ਤੇ ਦੇਖੋ ਤੇ ਦੇਖੋ ਵੜੇ ਸਾਡੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਰਹੇ ਨੇ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਨਾ ਕੋਈ ਵੀ ਸਾਈਜ਼ ਦੇ ਸਕਦੇ ਹੋ, ਛੋਟਾ ਵੱਡਾ ਕਰ ਸਕਦੇ ਹੋ। ਮੈਂ ਇੰਨਾ ਕੁ ਸਾਈਜ਼ ਰੱਖਿਆ ਸੀਗਾ। ਤੇ ਇਸ ਤਰ੍ਹਾਂ ਆਪਾਂ ਵੜੇ ਸਾਰੇ ਬਣਾ ਕੇ ਆਪਣੇ ਤਿਆਰ ਕਰ ਲੈਣੇ ਆ।
ਤੇ ਹੁਣ ਆਂਦੀ ਹੈ ਸਾਡੀ ਪਲੇਟਿੰਗ ਦੀ ਵਾਰੀ। ਇਹਦੇ ਵਾਸਤੇ ਆਪਾਂ ਰੱਖੇ ਵੜੇ, ਤੇ ਵੜੇ ਦੇਖੋ ਕਿੰਨੀ ਸ਼ਾਨਦਾਰ ਸ਼ੇਪ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਟੇਸਟੀ ਵੀ ਬਣਿਆ। ਤੁਸੀਂ ਜ਼ਰੂਰ ਇੱਕ ਵਾਰ ਬਣਾ ਕੇ ਖਾ ਕੇ ਦੇਖਿਓ।
ਤੇ ਉੱਪਰ ਆਪਾਂ ਪਾਵਾਂਗੇ ਸਾਂਬਰ। ਤੇ ਦੇਖੋ ਬਹੁਤ ਹੀ ਸ਼ਾਨਦਾਰ
ਪਰ ਤੁਸੀਂ ਪਿਆਜ਼ ਵਗੈਰਾ ਖਾਣਾ ਚਾਹੁੰਦੇ ਹੋ ਜਾਂ ਨਾਰੀਅਲ ਦੀ ਚਟਨੀ ਦੀ ਰੈਸਿਪੀ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ
ਮੇਦੂ ਵੜਾ ਤੇ ਸਾਂਬਰ ਆਪਣੇ ਬਣ ਕੇ ਤਿਆਰ ਹੈ ਤੇ ਬਹੁਤ ਹੀ ਟੇਸਟੀ ਬਣਿਆ, ਤੇ ਤੁਸੀਂ ਇੱਕ ਵਾਰ ਮੇਰੇ ਤਰੀਕੇ ਨਾਲ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਬਣਿਆ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ।